ਕਿ ਜੇਕਰ ਕਿਰਪਾਨਾ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ ਇਹਦਾ ਮਤਲਬ ਕੀ ਨਿਕਲਦਾ ਹੈ ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ ਤੁਸੀਂ ਦੱਸ ਤਾਂ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ ਤੁਹਾਡਾ ਨਵਰਤ ਨਜ਼ਰ ਆ ਰਹੀ ਹੈ ਜੀ ਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਛੱਡ ਕੇ ਭੱਜ ਗਿਆ ਤੇ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ ਬੜੀਆਂ ਪਾਰਟੀਆਂ ਬਣਾ ਰਹੇ ਹੋ ਬਹੁਤ ਕੁਝ ਕਰ ਰਹੇ ਹੋ 4 ਜੂਨ ਤੋਂ ਬਾਅਦ ਗਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ ਅੱਛੇ ਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਕਿਸਾਨ ਆਪਣੀ ਮੰਗਾਂ ਲੈ ਕੇ ਲਗਾਤਾਰ ਕੇਂਦਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਤੇ ਕਈ ਤਰ੍ਹਾਂ ਦੇ ਕੇਂਦਰ ਦੇ ਉੱਤੇ ਸਵਾਲ ਖੜੇ ਕਰਦੇ ਹੋ ਤੇ ਹੀ ਰੁਪਨੀਤ ਬਿੱਟੂ ਵੱਲੋਂ ਹੁਣ ਕਿਸਾਨ ਅੰਦੋਲਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ ਉਹਨੇ ਕਿਹਾ ਜੇਕਰ ਕਿਸਾਨ ਕਿਰਪਾਨਾਂ ਲੈ ਕੇ ਦਿੱਲੀ ਜਾਣਗੇ ਤਾਂ ਉਹਨਾਂ ਨੂੰ ਦਿੱਲੀ ਦੇ ਵਿੱਚ ਨਹੀਂ ਜਾਣ ਦਿੱਤਾ ਜਾਵੇਗਾ ਜਿੱਤੇ ਚੱਲਦਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਰੁਪਨੀਤ ਬਿੱਟੂ ਨੂੰ ਜਵਾਬ ਦਿੱਤਾ ਗਿਆ ਉਹਨਾਂ ਦੀ ਮਾਨਸਿਕਤਾ ਦੱਸੀ ਗਈ ਹੈ ਕਿੱਥੇ ਤੱਕ ਗਈ ਹੋਈ ਹੈ ਪਿਛਲੇ ਦਿਨ ਭਾਸ਼ਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਮਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ ਉਹਨਾਂ ਦੇ ਇੱਕ ਬਿਆਨ ਦਿੱਤਾ ਹੈ ਇਹ ਕਿਹਾ ਕਿ ਜੇਕਰ ਕਿਰਪਾਨਾਂ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਟੂ ਜੀ ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ ਤੁਸੀਂ ਦੱਸਤਾ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ ਤੁਹਾਡਾ ਨਵਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ ਇਸ ਵਿਅਕਤੀ ਨੂੰ ਇਹਨੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜੀ ਜਥੇਬੰਦੀਆਂ ਬਣ ਗਈਆਂ ਬਿੱਟੂ ਜੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਭਾਈ ਸਾਡੀਆਂ ਜਥੇਬੰਦੀਆਂ ਬਣੀਆਂ ਨੇ ਬਹੁਤ ਬਣੀਆਂ ਨੇ ਕੋਈ ਸ਼ੱਕ ਨਹੀਂ ਲੇਕਿਨ ਅਸੀਂ ਥਿਸ ਦਿਨ ਥਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ। ਉਹ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ। ਇਹ ਕਲੀਅਰ ਹੈ। ਇਹ ਜੋ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰ ਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ। ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ ਇਹ ਵਿਚਾਰਧਾਰਾ ਹੈ ਇਹ ਫਰਕ ਹੋ ਸਕਦੇ ਨੇ ਜਾਂ ਮੈਂ ਕਿਸਕੇ ਨਾਲ ਅੰਦੋਲਨ ਕਰਨਾ ਚਾਹਣਾ ਮੇਰੀ ਡੇਟ ਫਿੱਟ ਨਾ ਆਵੇ ਸਾਡਾ ਟਾਈਮ ਫਿਕਸ ਨਾ ਹੋਵੇ ਉਹਦੇ 'ਚ ਫਰਕ ਪੈ ਸਕਦੇ ਨੇ ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇਕ ਹੋਣਗੀਆਂ ਇੱਕ ਜੋਟਣਗੀਆਂ ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਸੋ ਦੂਜੇ ਪੱਖ ਤੋਂ ਮੈਂ ਕਹਿਣਾ ਚਾਹਣਾ ਹੈ ਕਿ ਨੀਤ ਬਿੱਟੂ ਜੀ ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ ਆ ਵੇਖਿਆ ਮੈਂ ਬਸਤ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਇਹ ਪੋਲਿਟਿਕਲ ਗੱਲ ਹੈ ਤੁਸੀਂ ਆਪ ਸੋਚ ਕੀ ਕਰਦੇ ਫਿਰ ਦੋ ਕਰਦੇ ਫਿਰੋ ਲੇਕਿਨ ਜਿਹੜਾ ਤੂੰ ਕਿਸਾਨਾਂ ਤੇ ਕਿਸਾਨ ਜਥੇਬੰਦੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਜਿਹੇ ਗੱਲ ਦਾ ਜਵਾਬ ਦੇਣਾ ਮੰਦਾ ਮਜਬੂਰੀ ਵਸਦੇ ਰਹੇ ਆ ਕਿ ਭਾਈ ਤੇਰੀ ਇਹ ਕਾਰਡੀਓ ਵਾਇਬਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ ਵਿੱਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਬਤੀ ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਤੇਰੇ ਲਈ ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁਝ ਸੀ ਉਹ ਕਾਹਦੇ ਲਈ ਭਾਈ ਉਹ ਬੈਰੋ ਤੁਹਾਡੀ ਲੜਾਈ ਕੁਰਸੀ ਦੀ ਹੈ ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜਿਹਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐਂ ਸਿੱਟ ਕੇ ਭੱਜ ਗਿਆ ਤਾਂ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ ਬੜੀਆਂ ਪਾਰਟੀਆਂ ਬਣਾ ਰਹੇ ਹੋ ਬਹੁਤ ਕੁਝ ਕਰ ਰਹੇ ਹੋ ਲekin ਕਿਸਾਨਾਂ ਦੀ ਜਿਹੜੀਆਂ ਜਿਥੇ ਬੰਦੀਆਂ ਬਣ ਰਹੀਆਂ ਨੇ ਉਹ ਵਿਚਾਰ ਧਾਰਕ ਫਰਕਾਂ ਜਿ ਤੋਂ ਬਣ ਸਕਦੀਆਂ ਨੇ ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇਕਜੁੱਟ ਹੋਣਗੀਆਂ ਔਰ ਇਕਜੁੱਟ ਹੋ ਕੇ ਲੜਾਈ ਲੜਨਗੀਆਂ ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਜਦੋਂ ਚੋਣਾਂ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ ਤੋ ਕਿ ਉਹ ਸ਼ਵਲੇਨਾਂ ਨੂੰ ਹੰਕਾਰ ਸੀ ਨਾ ਕਿ 400 ਪਾਰ ਜਾਵਾਂਗੇ ਉਦੋਂ ਬਿਆਨ ਆਇਆ ਸੀ ਇਕੱਲੇ ਇਕੱਲੇ ਨੂੰ ਉਹ ਵੇਖ ਰਿਹਾ ਹੈ ਇਕੱਲੇ ਇਕੱਲੇ ਦੀ ਫੋਟੋ ਲੈ ਰਿਹਾ ਹੈ ਵੀਡੀਓ ਬਣਾ ਰਿਹਾ ਹੈ ਪਛਾਣ ਕਰ ਰਿਹਾ ਹੈ ਅਸੀਂ ਕੀ ਕਰਾਂਗੇ ਇਹ ਕਿਹਾ ਸੀ ਲੇਕਿਨ ਜਿੱਦੈ 4 ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ ਤੇ ਜਦੋਂ ਉਦੋਂ ਬਾਅਦ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟਿਕਲੀ ਬਦਲਾਅ ਹੋਏਗਾ ਤੇ ਹੁਣ ਤੂੰ ਇਹ ਬਿਆਨ ਦੇਣੇ ਸ਼ੁਰੂ ਕਰਤੇ ਜਿਹੜਾ ਤੁਸੀਂ ਬਿਆਨ ਦਿੱਤਾ ਹੈ ਕਿ ਕਿਸਾਨ ਬਿੱਲੀ ਥੈਲੋਂ ਬਾਹਰ ਆ ਗਈ ਬਿੱਲੀ ਥੈਲੋਂ ਬਾਹਰ ਆ ਗਈ ਰਾਹੁਲ ਗਾਂਧੀ ਨੂੰ ਮਿਲੇ ਨਹੀਂ ਉਹ ਭਾਈ ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਫਿਰ ਅਸੀਂ ਭਾਜਪਾ ਬਣ ਕੇ ਸੀ ਚਾਰ ਮੀਟਿੰਗਾਂ ਹੋਈਆਂ ਨੇ ਉਸ ਤੋਂ ਪਹਿਲਾਂ ਦਿੱਲੀ ਮੀਟਿੰਗ ਹੁੰਦੀ ਵਾਲੀਆਂ ਅਰਸੀਂ ਇਹ ਕਲੀਅਰ ਕਰਦੇ ਆਂ ਅਸੀਂ ਭਾਜ ਆਪਣੇ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲੇ। ਲੇਖੇ ਚੋਂ ਅਸੀਂ ਮਿਲੇ ਆਂ ਵਿਪੱਖਸ਼ ਦੇ ਲੀਡਰ ਨੂੰ ਅਰੁਣ ਵੇਸ਼ ਗੱਲ ਲਈ ਮਿਲੇ ਆਂ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ ਡਾਕਟਰ ਸੁਮਿੰਦਰ ਚੰਦੀ ਦੀ ਰਿਪੋਰਟ ਲਾਗੂ ਕਰਾਂਗੇ ਕਿਸਾਨਾਂ ਦੀ ਕਰਜ਼ਾ ਮੁਕਤੀ ਦੀ ਗੱਲ ਕਰਾਂਗੇ। ਔਰ ਇਹਦੇ ਲਈ ਉਨੇ ਵਾਅਦਾ ਕੀਤਾ ਸੀ ਉਹ ਵਾਅਦਾ ਯਾਦ ਕਰਾਇਆ ਹੁਣ ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਕੋਲ ਜਾ ਸਕਦੇ ਹੋ ਪ੍ਰਾਈਵੇਟ ਮੈਂਬਰ ਕੋਲ ਲੈ ਕੇ ਆਓ ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਗ ਪੱਤਰ 'ਚ ਨਹੀਂ ਸੀ ਉਹ ਦੱਸ ਕੇ ਆਏ ਆ ਵਿਪੱਖਸ਼ ਨੂੰ ਕਿ ਭਾਈ ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗਿਆ ਬੀਜੇਪੀ ਕਿ ਇਸ ਲੋਕਾਂ ਨੇ ਸੰਵਿਧਾਨਕ ਰਾਈਟ ਨੂੰ ਪ੍ਰੋਟੈਸਟ ਦੇ ਰਾਈਟ ਨੂੰ ਕੁਚਲਵਾਦਿਆਂ ਨੂੰ ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲ ਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਮੰਗਦੀ ਹੈ ਤੁਸੀਂ ਸਟਰੋਂਗ ਵਿਪੱਖਸ਼ ਨੂੰ ਸਟਰੋਂਗ ਆਪੋਜੀਸ਼ਨ ਇਹ ਸਿਰਿਆਂ ਦੇਖ ਕੇ ਆਂਦਾ ਹੈ ਔਰ ਇਹ ਦੇਖ ਕੇ ਲੈਣਾ ਚਿੰਨੀ ਜਿਹੜੀ ਸਰਕਾਰ ਤੁਹਾਡੀ ਹੈ ਉਹਨਾਂ ਉਹ ਵਿਪੱਖਸ਼ ਦਾ ਲੀਡਰ ਹੈ ਇਹ ਸਾਡੀ ਫਰਜ਼ ਸੀ ਅਸੀਂ ਉਹ ਨਿਭਾਇਆ ਹੈ ਉਹਨਾਂ ਨੇ ਜਿੰਨਾ ਵਾਅਦਾ ਕੀਤਾ ਸੀ ਉਹ ਵਾਅਦਾ ਨੂੰ ਯਾਦ ਕਰਾ ਕੇ ਆਏ ਹਾਂ ਔਰ ਮਤ ਸੋਚੀ ਕਿ ਅਸੀਂ ਤੇਰੇ ਇਹ ਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ ਅਸੀਂ ਆਪਣੀ ਰਣਨੀਤੀ ਦੇ ਨਾਲ ਆਪਣੀ ਲੜਾਈ ਜਾਰੀ ਹੈ ਸਾਡੀ ਜਾਰੀ ਰੱਖਾਂਗੇ ਬਹੁਤ ਬਹੁਤ ਧੰਨਵਾਦ ਸੁਜੀਤਾ ਕਿ ਡੱਲੇਵਾਲ ਸਾਹਿਬ ਵੱਲੋਂ ਹੁਣ ਵੀ ਰਵਨੀਦੀ ਬੀਟੂ ਨੂੰ ਵੀ ਜਵਾਬ ਦਿੱਤਾ ਗਿਆ ਹੁਣ ਵੇਖਣਾ ਹੋਵੇਗਾ ਕਿਸਾਨ ਜਥੇਬੰਦੀਆਂ ਦੇ ਬਿਆਨ ਨੂੰ ਲੈ ਕੇ ਅੱਗੇ ਕੀ ਕਦਮ ਚੁੱਕਦੀਆਂ ਨੇ ਇਹ ਤਾਂ ਸਮਾਂ ਦੱਸੇਗਾ ਕੈਮਰਾ ਪਾਸੇ ਸ਼ੰਕਰ ਦੇ ਨਾਲ ਮਹਿਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ 5 ਚਲ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ